ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਵਾਰ ਫਿਰ ਸਵਾਗਤ ਹੈ ਤੁਹਾਡਾ Chugad Chaud news breaking news ਵਿੱਚ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹ ਦਰਖਤ ਬਹੁਤ ਸਾਲਾਂ ਤੋਂ ਲੱਗਿਆ ਹੋਇਆ ਸੀ ਤੇ ਅੱਜ ਅਚਾਨਕ ਹੀ ਇਹ ਦਰਖਤ ਡਿੱਗ ਗਿਆ ਤੇ ਇਸ ਦੇ ਥੱਲੇ ਬੈਠੇ ਤਿੰਨ ਬੱਚੇ ਮੌਜੂਦ ਗੱਲਾਂ ਕਰ ਰਹੇ ਸੀ, ਜਿਨ੍ਹਾਂ ਉੱਤੇ ਇਹ ਦਰਖਤ ਡਿੱਗਿਆ। ਉਹਨਾਂ ਵਿੱਚੋਂ ਇੱਕ ਬੱਚੇ ਨੇ ਬਹਾਦਰੀ ਦਿਖਾਉਂਦੇ ਹੋਏ ਇਹ ਦਰਖਤ ਨੂੰ ਆਪਣੇ ਮੋਢੇ ਤੇ ਰੱਖਿਆ ਤੇ ਦੂਜੇ ਬੱਚਿਆਂ ਦੀ ਜਾਨ ਬਚਾਈ। ਆਈਏ ਉਹਨਾਂ ਨਾਲ ਥੋੜੀ ਜੀ ਵਾਦ ਵਿਵਾਦ ਕਰਦੇ ਹਾਂ। ਜਿਵੇਂ ਕਿ ਇਹ ਬੱਚਾ ਹੋਣਹਾਰ ਤੇ ਲਾਇਕ ਹੈ, ਇਹਨੇ ਆਹ ਦਰਖਤ ਆਪਣੇ ਮੋਢੇ ਤੇ ਰੱਖ ਕੇ ਬੱਚੇ ਦੀ ਜਾਨ ਬਚਾਈ। ਆਈਏ ਇਹਨਾਂ ਨਾਲ ਥੋੜੀ ਜੀ ਵਾਰਤਾਲਾਪ ਕਰਦੇ ਹਾਂ। ਹਾਂਜੀ, ਦੱਸੋ ਜੀ, ਕਿਵੇਂ ਹਾਦਸਾ ਵਰਤਿਆ?
ਹਾਂਜੀ, ਅਸੀਂ ਤਿੰਨ ਮੁੰਡੇ ਬੈਠੇ ਹੋਏ ਸੀ, ਮੇਰਾ ਮੈਂ ਤੇ ਮੇਰੇ ਯਾਰ ਦੋ ਬੈਠੇ ਹੋਏ ਸੀ, ਤੇ ਇੱਕ ਕਹਿੰਦਾ ਮੇਰੀ ਫੋਟੋ ਖਿੱਚ ਦੇ।
ਹਾਂਜੀ,
ਮੈਂ ਇੱਕਦਮ ਖੜਾ ਹੋਇਆ ਤੇ ਕੁਦਰਤੀ ਮੈਂ ਇਹਦੇ ਉੱਤੇ ਹੱਥ ਰੱਖਿਆ ਤੇ ਇੱਕਦਮ ਹਵਾ ਚੱਲੀ ਤੇ ਮੇ- ਅਹ ਦਰਖਤ ਮੇਰੇ ਮੋਢੇ ਉੱਤੇ ਆ ਡਿੱਗਿਆ। ਦੋ ਮੇਰੇ ਯਾਰ ਉਹ ਮੈਂ ਉਹਨਾਂ ਨੂੰ ਸਾਈਡ 'ਚ ਕੀਤਾ ਤੇ ਆਪ ਮੈਂ ਇਹਨੂੰ ਮੋਢੇ ਤੇ ਰੱਖ ਕੇ ਥੱਲੇ ਰੱਖਤਾ ਇਹਨੂੰ ਤੇ ਆਪਣੇ ਯਾਰਾਂ ਦੀ ਜਾਨ ਬਚਾਈ। ਔਰ
ਜਿਵੇਂ ਕਿ ਤੁਸੀਂ ਸੁਣ ਰਹੇ ਹੋ, ਇਹ ਬੱਚੇ ਨੇ ਬਹੁਤ ਬਹਾਦਰੀ ਨਾਲ ਇਹ ਦਰਖਤ ਨੂੰ ਰੋਕ ਕੇ ਆਪਣੇ ਸਾਥੀਆਂ ਦੀ ਜਾਨ ਬਚਾਈ। ਉਸੇ ਤਰ੍ਹਾਂ ਹੋਰ ਇਸ ਦੇ ਨਾਲ ਆਓ ਅਸੀਂ ਉਹਨਾਂ ਦੇ ਸਾਥੀ ਨਾਲ ਥੋੜਾ ਜਿਹਾ ਵਿਚਾਰ ਵਿਸ਼ਰਾਮ ਕਰਦੇ ਹਾਂ। ਹਾਂਜੀ, ਜਦੋਂ ਇਹ ਦਰਖਤ ਡਿੱਗਿਆ ਉਦੋਂ ਤੁਸੀਂ ਕਿਵੇਂ ਦਾ ਅਨੁਭਵ ਕਰ ਰਹੇ ਸੀ?
ਸਰ ਜੀ, ਅਸੀਂ ਬੜਾ ਹੀ ਖਤਰਨਾਕ ਅਨੁਭਵ ਕੀਤਾ ਕਿ ਡਰ ਦਾ ਮਾਹੌਲ ਬਣ ਗਿਆ ਸਾਡੇ ਵਿੱਚ, ਕਿਉਂਕਿ ਪੈਡਾ ਬੜਾ ਭਾਰੀ ਸੀ, ਇਕੱਲੇ ਬੰਦੇ ਚੁੱਕਣ ਨਹੀਂ ਹੁੰਦਾ ਪਿਆ ਸੀ। ਇਸ ਨਾਲ ਸਾਰੇ ਭੱਜ ਗਏ ਸੀ। ਸਾਡੇ ਪਹਿਲਾਂ ਕੈਮਰਾਮੈਨ ਭੱਜਿਆ, ਫਿਰ ਰਿਪੋਰਟਰ ਭੱਜ ਗਿਆ ਸੀ, ਫਿਰ ਮੈਂ ਅੰਦਰੋਂ ਆ ਬਾਹਰ ਆਇਆ ਤੇ ਮੈਂ ਨਜ਼ਾਰਾ ਦੇਖਿਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਜਿਵੇਂ ਕਿ ਤੁਸੀਂ ਸੁਣ ਰਹੇ ਹੋ, ਇਸ ਇਹਨਾਂ ਦੀ ਕੋਈ ਸਮਝ ਨਹੀਂ ਆ ਰਹੀ। ਇਹਨਾਂ ਦੇ ਨਾਲ ਦੇ ਸਾਥੀ ਨੂੰ ਅਸੀਂ ਦੁਬਾਰਾ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਦੱਸੋ ਇਹਨਾਂ ਨੇ ਕੀ ਬੋਲਿਆ ਹੈ?
ਹਾਂਜੀ, ਇਹਨਾਂ ਨੇ ਕਿਹਾ ਅਸੀਂ ਬਹੁਤ ਜ਼ਿਆਦਾ ਖਤਰਨਾਕ ਅਨੁਭਵ ਅਨੁਭਵ ਕੀਤਾ।
ਅੱਛਾ ਜੀ।
ਆ ਬਹੁਤ ਖਤਰਨਾਕ ਅਨੁਭਵ ਕੀਤਾ ਕਿ ਅਸੀਂ ਡਰ ਗਏ ਇੱਕਦਮ। ਤੇ ਸਭ ਤੋਂ ਪਹਿਲਾਂ ਕਹਿੰਦਾ ਕੈਮਰਾਮੈਨ ਭੱਜਿਆ, ਬਾਅਦ 'ਚ ਰਿਪੋਰਟਰ ਸਾਹਿਬ ਭੱਜੇ। ਕਹਿੰਦਾ ਫਿਰ ਮੈਂ ਬਾ- ਅੰਦਰੋਂ ਆਇਆ ਬਾਹਰ ਤੇ ਫਿਰ ਮੈਂ ਦੇਖਿਆ ਸਾਰਾ ਕੁਝ, ਮੈਂ ਇੱਕਦਮ ਡਰ ਗਿਆ। ਉਸ ਤੋਂ ਬਾਅਦ ਕਹਿੰਦਾ ਮੈਂ ਖਤਮ ਹੋ ਗਿਆ।
ਤੇ ਇਸ ਬਹਾਦਰੀ ਦਿਖਾਉਣ ਤੇ ਤੁਹਾਡੇ ਘਰਦਿਆਂ ਨੇ ਤੁਹਾਨੂੰ ਸਨਮਾਨਿਤ ਕੀਤਾ ਕਿ ਨਹੀਂ ਕੀਤਾ?
ਹਾਲੇ ਤਾਂ ਮੈਨੂੰ ਪਤਾ ਹੀ ਨਹੀਂ ਜੀ।
ਅੱਛਾ ਜੀ।
ਹਾਲੇ ਤੁਸੀਂ ਅਸੀਂ ਡਿੱਗ ਗਿਆ।
ਜਿਵੇਂ ਕਿ ਤੁਸੀਂ ਜਾਣ ਰਹੇ ਹੋ, ਹਜੇ ਘਰ ਇਹਨਾਂ ਦੇ ਪਤਾ ਨਹੀਂ ਹੈ ਜੀ। ਜਿਸ ਤਰ੍ਹਾਂ ਇਹਨਾਂ ਦੇ ਘਰ ਪਤਾ ਲੱਗੇਗਾ, ਉਹ ਗਰਵ ਨਾਲ ਭਰ ਜਾਣਗੇ ਕਿ ਸਾਡੇ ਪੁੱਤਰ ਨੇ ਸਾਡੇ ਲਈ ਔਰ ਆਪਣੇ ਦੋਸਤਾਂ ਲਈ ਬਹੁਤ ਕੁਝ ਕੀਤਾ। ਔਰ ਦੇਖਦੇ ਹਾਂ ਇਹ ਦਰਖਤ ਹੁਣ ਕੀ ਹੁੰਦਾ ਹੈ, ਇਸ ਦਾ ਕੀ। ਤੁਸੀਂ ਇਹ ਬੱਚੇ ਨੂੰ ਸੁਣਿਆ, ਬਹੁਤ ਬਹਾਦਰੀ ਦਾ ਕੰਮ ਕੀਤਾ ਹੈ। ਆਓ ਇਹਨਾਂ ਦੇ ਘਰ ਜਾ ਕੇ ਇਹਨਾਂ ਦੇ ਮਾਪਿਓ ਨਾਲ ਥੋੜੀ ਜਿਹੀ ਵਾਰਤਾਲਾਪ ਕਰਦੇ ਹਾਂ ਤੇ ਇਹਨਾਂ ਦੀ ਬਹਾਦਰੀ ਦਾ ਪ੍ਰਦਰਸ਼ਨ ਦਿੰਦੇ ਹਾਂ। ਅੱਗੇ ਮਿਲਦੇ ਹਾਂ ਆਪ ਨੂੰ ਨੈਕਸਟ News ਵਿੱਚ, ਤੇ ਉਸ ਲਈ ਬਣੇ ਰਹੋ ਸਾਡੇ Chugga Chaud news breaking news ਵਿੱਚ। ਧੰਨਵਾਦ।